ਜਿਹੜਾ ਕੋਈ ਆਦੇਸ਼ ਸਿੰਘ ਸਾਹਿਬ ਦਾ ਆਇਆ ਉਹ ਵੀ ਅਸੀਂ ਸਿਰ ਚ ਘਾ ਕੇ ਪ੍ਰਵਾਨ ਕੀਤਾ ਔਰ ਅੱਜ ਵੀ ਉਸੇ ਭਾਵਨਾ ਦੇ ਨਾਲ ਅਸੀਂ ਜਿਹੜਾ ਇੱਥੇ ਪਹੁੰਚੇ ਆਂ ਜੋ ਹੁਕਮ ਹੈਗਾ ਕਾਕਾ ਸਾਹਿਬ ਦਾ ਉਹ ਨੂੰ ਚੱਕਾ ਕਰ ਸ਼੍ਰੋਮਣੀ ਅਕਾਲੀ ਦਲ ਦੀ ਸਥਾਪਨਾ ਸ਼੍ਰੀ ਅਕਾਲ ਤਖਤ ਸਾਹਿਬ ਤੋਂ ਹੋਈ ਹੈ ਗੁਰੂ ਦੇ ਦਰ ਤੋਂ ਵਰਸਾਈ ਹੋਈ ਪਾਰਟੀ ਹੈ ਗੁਰੂ ਦੇ ਦਰ ਦੀ ਕੁੱਕਰ ਹੈ ਸ਼੍ਰੋਮਣੀ ਅਕਾਲੀ ਸੋ ਜੋ ਵੀ ਤਖਤ ਸਾਹਿਬ ਦਾ ਆਦੇਸ਼ ਹੈ ਉਸ ਆਦੇਸ਼ ਤੇ ਇੱਕ ਕੱਖਰ ਦੇ ਉੱਤੇ ਪਹਿਰਾ ਦਿੱਤਾ ਜਾਂਦਾ ਹੈ ਤਨਖਾਈਆ ਕਰਾਰ ਦਿੱਤੇ ਸੁਖਵੀਰ ਸਿੰਘ ਬਾਦਲ ਬਾਰੇ ਫੈਸਲਾ ਲੈਣ ਤੋਂ ਪਹਿਲਾਂ ਅੱਜ ਪੰਜ ਸਿੰਘ ਸਹਿਬਾਨਾਂ ਦੀ ਮੀਟਿੰਗ ਸ਼੍ਰੀ ਕਾਲ ਤਖਤ ਸਾਹਿਬ ਵਿਖੇ ਸੱਦੀ ਗਈ ਹੈ ਇਸ ਵਿੱਚ 2007 ਤੋਂ 2017 ਦੇ ਦੌਰਾਨ ਅਹੁਦਾ ਸੰਭਾਲ ਰਹੇ ਮੰਤਰੀਆਂ ਸਾਬਕਾ ਜਥੇਦਾਰਾਂ 2015 ਦੀ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੀ ਕਾਰਜਕਾਰਨੀ ਦੇ ਮੈਂਬਰ ਅਤੇ ਮੌਜੂਦਾ ਪ੍ਰਧਾਨ ਐਡਵੋਕੇਟ ਹਰਜਿੰਦਰ ਸਿੰਘ ਧਾਮੀ ਨੂੰ ਵੀ ਸੱਦਿਆ ਗਿਆ ਹੈ ਦੱਸਦੀ ਕਿ ਇਸ ਮੌਕੇ ਦਰਜੀਤ ਸਿੰਘ ਟੀਮਾ ਦੇ ਐਡਵੋਕੇਟ ਅਰਸ਼ਦੀਪ ਸਿੰਘ ਕਲੇਰ ਦੇ ਵੱਲੋਂ ਵੱਡਾ ਬਿਆਨ ਦਿੱਤਾ ਗਿਆ ਹੈ ਇਹ ਉਹਨਾਂ ਨੇ ਕਿਹਾ ਕਿ ਜੋ ਵੀ ਫੈਸਲਾ ਸ਼੍ਰੀ ਅਕਾਲ ਤਖਤ ਸਾਹਿਬ ਦੇ ਵੱਲੋਂ ਕੀਤਾ ਜਾਵੇਗਾ ਉਸ ਨੂੰ ਸਿਰ ਮੱਥੇ ਪਰਵਾਨ ਕੀਤਾ ਜਾਵੇਗਾ। ਕਿਹਾ ਗਿਆ ਕਿ ਜੋ ਸਿੰਘ ਸਾਹਿਬਾਨ ਦਾ ਆਦੇਸ਼ ਹੋਇਆ ਸੀ ਉਹਦੇ ਮੁਤਾਬਕ ਅੱਜ ਸਾਡੀ ਸਾਰੀ ਲੀਡਰਸ਼ਿਪ ਪ੍ਰਧਾਨ ਸਾਹਿਬ ਸਮੇਤ ਜਿਹੜੇ ਉਸ ਵਰਦੇ ਮੰਤਰੀ ਸਹਿਬਾਨ ਕੋਰਟ ਕਮੇਟੀ ਦੇ ਮੈਂਬਰ ਐ ਜੀ ਪੀ ਸੀ ਦੀ ਐਗਜ਼ੀਕਟਿਵ ਸਾਰੇ ਹਾਜ਼ਰ ਹੋਣ ਜਦੋਂ ਸਾਨੂੰ ਸਪਸ਼ਟੀਕਰਨ ਸਾਡੇ ਤੋਂ ਮੰਗਿਆ ਗਿਆ ਸੀ ਉਦੋਂ ਵੀ ਪੂਰੀ ਸਮਰਪਣ ਭਾਵਨਾ ਦੇ ਨਾਲ ਹਲੀਮੀ ਦੇ ਨਾਲ ਝੁਕ ਕੇ ਅਸੀਂ ਸਾਰਾ ਕੁਝ ਆਪਣੀ ਝੋਲੀ 'ਚ ਪਾਇਆ ਸੀ ਕੋਈ ਦਲੀਲਾਂ ਨਹੀਂ ਦਿੱਤੀਆਂ ਸੀ ਕਿਸੇ ਤਰ੍ਹਾਂ ਦੀ ਆਰਗੂਮੈਂਟ ਅਸੀਂ ਨਹੀਂ ਸਿੱਖਣ ਦਿੱਤੀ ਉਸ ਤੋਂ ਬਾਅਦ ਵੀ ਜਿਹੜਾ ਕੋਈ ਆਦੇਸ਼ ਸਿੰਘ ਸਾਹਿਬ ਦਾ ਆਇਆ ਉਹ ਵੀ ਅਸੀਂ ਸਿਰ ਝਾ ਕੇ ਪ੍ਰਬੰਧ ਕੀਤਾ ਔਰ ਅੱਜ ਵੀ ਉਸੇ ਭਾਵਨਾ ਦੇ ਨਾਲ ਅਸੀਂ ਜਿਹੜਾ ਇੱਥੇ ਪਹੁੰਚੇ ਹਾਂ ਜੋ ਹੁਕਮ ਹੈਗਾ ਕਾਰਤਕ ਸਾਹਿਬ ਦਾ ਉਹ ਨੂੰ ਸਭ ਕਾ ਕਰ। ਇਸ ਕੋ ਪਹਿਲਾਂ ਨਹੀਂ ਉਸ ਤਰਾ ਆਪਣਾ ਨਾ ਪ੍ਰਧਾਨ ਸਾਹਿਬ ਨੇ ਆਪਣੀ ਕਿਆ ਸਿੱਧੀ ਸਾਡੇ ਜਿਹੜਾ ਸਜ਼ਾ ਲਗਾਈ ਜਿਹੜਾ ਜੋ ਧਾਰਮਿਕ ਸਜ਼ਾ ਜਿਹੜੀ ਲਗਾਈ ਜਾਨੀ ਉਹਦੇ ਬਾਰੇ ਨਹੀਂ ਅੱਜ ਹੁਣ ਜਿਹੜੀ ਆ ਉਮੀਦ ਹੈ ਕਿ ਅੱਜ ਸਿੰਘ ਸਾਹਿਬ ਆਪਣਾ ਫੈਸਲਾ ਦੇਣਗੇ ਕਿਉਂਕਿ ਅਸੀਂ ਤੇ ਕਈ ਵਾਰੀ ਆ ਕੇ ਬੇਨਤੀ ਕੀਤੀ ਹੈ ਔਰ ਆਪਣੇ ਆਪ ਨੂੰ ਸਮਰਪਿਤ ਵੀ ਕੀਤਾ ਇਸ ਕਰਕੇ ਅੱਜ ਆ ਸਕੇ ਅੱਜ ਜਿਹੜਾ ਸਿੰਘ ਸਭਾ ਉੱਤੇ ਫੈਸਲਾ ਸੁਣਾਉਣ ਅੱਜ ਦੇ ਫੈਸਲੇ ਦੀ ਸਿੰਘ ਸਭਾ ਨੂੰ ਵੀ ਪਲੇਜ਼ਰ ਵੀ ਪਾਇਆ ਜਾ ਰਿਹਾ ਹੈ ਇਹ ਸਿੰਘ ਜਿਆਸੀ ਆ ਬੋਲ ਰਿਹਾ ਹੈ ਦੇਖੋ ਇਹ ਗੁਰੂ ਦਾ ਤਖਤ ਹੈ ਜੇ ਕੋਈ ਇਦਾਂ ਦਾ ਕੰਮ ਕਰਦਾ ਤਾਂ ਉਹਨੂੰ ਇਸ ਗੱਲ ਤੋਂ ਗਰੇਜ ਕਰਨਾ ਚਾਹੀਦਾ ਕਿਉਂਕਿ ਸੰਸਥਾਵਾਂ ਨੂੰ ਚੁਣੌਤੀ ਦੇਣਾ ਪ੍ਰੈਸ਼ਰ ਟੈਕਟਿਕਸ ਇਹ ਨਾ ਤਾਂ ਗੁਰੂ ਦੇ ਦਰ ਤੇ ਕਦੀ ਚੱਲੇ ਗੁਰੂ ਦੇ ਦਰ ਤੇ ਕੀ ਚੱਲਣੇ ਆ ਦੁਨੀਆਵੀ ਅਦਾਲਤਾਂ ਦੇ ਉੱਤੇ ਵੀ ਤੁਸੀਂ ਸੱਚ ਨੂੰ ਛਪਾਉਣ ਦੀ ਕਈ ਵਾਰੀ ਕੋਸ਼ਿਸ਼ ਕਰਦੇ ਹੋ ਆ ਜਿਹੜੀ ਮਲੇਰ ਕੋਰਟ ਨੇ ਦੀ ਜਿਹੜੀ ਆ ਕੁਰਾਨ ਸ਼ਰੀਫ ਦੀ ਬੇਅਦਬੀ ਦੀ ਸਾਜ਼ਿਸ਼ ਦਾ ਪਰਦਾ ਫਾਸ਼ ਹੋਇਆ ਹੁਣ ਤੁਸੀਂ ਹੈਰਾਨ ਹੋਵੋਗੇ ਤੁਸੀਂ ਜੱਜਮੈਂਟ ਦਾ 29 ਤੇ 30 ਪੇਜ ਪੜ੍ਹ ਲਓ ਜੱਜ ਸਾਹਿਬ ਨੇ ਕਿਹਾ ਉਹ ਬੜੀ ਆ ਰੂਮ ਕੰਡੇ ਖੜੇ ਹੋ ਜਾਂਦੇ ਆ ਕੋਈ ਇੰਨਾ ਪੰਜਾਬ ਘਾਤ ਦੁਖੀ ਸੀ ਗਏ ਤੁਹਾਡੇ ਔਰ ਇਹਨਾਂ ਦੁਖੀ ਹੋਣ ਦੇ ਬਾਵਜੂਦ ਜਦੋਂ ਆਮ ਆਦਮੀ ਪਾਰਟੀ ਦਾ ਐਮਐਲਏ ਜਿਹੜਾ ਉਹ ਦੋਸ਼ੀ ਜਿਹੜਾ ਘਰਾਰ ਦਿੱਤਾ ਗਿਆ 2 ਸਾਲ ਦੀ ਸਜ਼ਾ ਜਿਹਨੂੰ ਮਿਲ ਲੱਗੀ ਤੇ ਉਹਨੂੰ ਬਚਾਉਣ ਵਾਸਤੇ ਕੇਂਦਰੀ ਆਵਾਜ਼ ਤੇ ਭਗਵੰਤ ਮਾਨ ਦੀ ਸਰਕਾਰ ਉਹਨਾਂ ਦੇ ਡਿਸਟ੍ਰਿਕਟ ਅਟਾਰਨੀ ਨੇ ਡਿਪਟੀ ਕਮਿਸ਼ਨਰ ਦੇ ਰਾਹੀਂ ਅਰਜੀ ਦਾਖਲ ਕਰ ਦਿੱਤੀ ਕਿ ਅਸੀਂ ਅਪੀਲ ਹੀ ਵਾਪਸ ਲੈਣੀ ਚਾਹੁੰਦੇ ਪਹਿਲਾਂ ਸ਼ਿਕਾਇਤ ਕਰਤਾ ਤੋਂ ਅਰਜੀ ਦਵਾਈ ਕਿ ਮੈਂ ਇਹਦੇ ਖਿਲਾਫ ਨਹੀਂ ਲੜਨਾ ਚਾਹੁੰਦਾ ਜੱਜ ਸਾਹਿਬ ਨੇ ਵਾਪਸ ਨਹੀਂ ਕੀਤੀ ਮੈਂ ਜੱਜ ਸਾਹਿਬ ਦਾ ਧੰਨਵਾਦ ਕਰਦਾ ਅਖੀਰ ਤੇ ਸਰਕਾਰ ਖੜ ਗਈ ਉਹਦੇ ਹੱਕ ਚ ਗਦਬੀ ਦਾ ਜਿਹੜਾ ਕੁਰਾਨ ਦੀ ਗਦਬੀ ਕਰਨ ਵਾਲੇ ਜਿਹੜਾ ਦੋਸ਼ੀ ਆ ਸਰਕਾਰ ਭਗਵੰਤ ਮਾਨ ਦੀ ਉਹਦੇ ਨਾਲ ਖੜ ਗਈ ਕਿ ਅਸੀਂ ਇਹਦੇ ਖਿਲਾਫ ਪੀੜੀ ਵੀ ਡਰ ਕਰਦੇ ਤੇ ਹੁਣ ਸਾਜਸ਼ਾਂ ਦੇ ਪਰਦੇ ਤੇ ਖੁੱਲਣ ਲੱਗੇ ਕਿੰਨੇ ਕੁ ਦਿਨ ਲਕਾਓਗੇ ਜੇ ਦਰਿਆਵੀ ਅਦਾਲਤਾਂ ਵੀ ਜਿਹੜਾ ਸੱਚ ਹੁੰਦਾ ਨਾ ਉਹ ਕਿਤੇ ਨਾ ਕਿਤੇ ਗੁਰੂ ਕਿਰਪਾ ਕਰ ਦਿੰਦਾ ਕਿਸੇ ਨਾ ਕਿਸੇ ਦੇ ਉੱਤੇ ਉੱਥੇ ਜੱਜ ਸਾਹਿਬ ਤੇ ਹੋਗੀ ਕਦੀ ਸੁਣਿਆ ਸੀ ਵੀ ਮਸਾਜ ਇੱਕ ਸਾਜ਼ਿਸ਼ ਪੰਜਾਬ ਦੇ ਵਿੱਚ ਪਹਿਲੀ ਵਾਰੀ ਦੋਸ਼ੀ ਲੱਭਿਆ ਜਿਹੜਾ ਕੁਰਾਨ ਦੀ ਬੇਅਦਬੀ ਦਾ ਦੋਸ਼ੀ ਸੀ ਔਰ ਧਾਰਮਿਕ ਗ੍ਰੰਥਾਂ ਦੀ ਸਾਜਸ਼ ਦਾ ਦੌਰ 2015 ਤੋਂ ਚੱਲਿਆ ਇਹ 2016 ਦਾ ਸੀ ਔਰ ਉਹਨੇ ਰਾਜਨੀਤਿਕ ਸਾਜ਼ਿਸ਼ ਦਾ ਪਰਦਾ ਵੀ ਖੁੱਲ ਗਿਆ ਉਹਦੇ ਉਹਦੇ ਫੜੇ ਜਾਣ ਨਾ ਉਹਨੂੰ ਸਜ਼ਾ ਮਿਲ ਨਹੀਂ ਲੱਗੀ ਤੇ ਭਗਵੰਤ ਮਾਨ ਦੀ ਸਰਕਾਰ ਜਾ ਕੇ ਤੇ ਅਦਾਲਤ ਵਿੱਚ ਕੇਸ ਵਾਪਸ ਲੈਣ ਵਾਸਤੇ ਪਹੁੰਚ ਗਈ ਇਹ ਹੁਣ ਮੈਂ ਤੁਹਾਨੂੰ ਮੀਡੀਆ ਨੂੰ ਪੁੱਛਦਾ ਵੀ ਇਹਨਾਂ ਨੂੰ ਜਾ ਕੇ ਪੁੱਛੋ ਤਕੀ ਤੁਹਾਡਾ ਕੀ ਡਰ ਸੀ ਕੇਦਰ ਸਿੰਘ ਨੂੰ ਕੀ ਡਰ ਸੀ ਭਗਵੰਤ ਮਾਨ ਨੂੰ ਕੀ ਡਰ ਸੀ ਕਿ ਤੁਹਾਨੂੰ ਤਾਂ سزا ਕਹਿਣਾ ਚਾਹੀਦਾ ਸੀ ਹੋਰ ਸਖਤ ਦਿਓ ਤੇ ਤੁਸੀਂ ਕਿਹਾ ਜੀ ਪੀ ਆਮ ਆਦਮੀ ਪਾਰਟੀ ਦਾ ਐਮ ਐਲ ਏ ਆ ਜੇ ਬੇਦਬੀ ਚ ਦੋਸ਼ੀ ਹੋ ਗਿਆ ਤੇ ਫਿਰ ਸਾਡਾ ਪਰਦਾ ਖੁੱਲ ਜਾਣਾ ਦੇਸ਼ ਦੇ ਵਿੱਚ ਪਤਾ ਲੱਗ ਜੂ ਵੀ ਅਸੀਂ ਰਾਜ ਸੱਤਾ ਹਾਸਲ ਕਰਨ ਵਾਸਤੇ ਐਡੇ ਘਣਾਉਣੇ ਕੰਮ ਕਰਦੇ ਰਹੇ ਹਾਂ ਇਸ ਕਰਕੇ ਗੁਰੂਬਾਰਜ ਬੜਾ ਬਿਆਨਤਾ ਆ ਦੇਖੋ ਇਹ ਕਿਸੇ ਨੂੰ ਪਤਾ ਸੀ ਵੀ ਇਹ ਪਰਦਾ ਖੁੱਲ ਜਾਣਾ ਔਰ ਖੁੱਲ ਗਿਆ ਜੱਜ ਸਾਹਿਬ ਨੇ ਜੱਜਮੈਂਟ ਤੇ ਲਿਖ ਦਿੱਤਾ ਔਰ ਜੱਜਮੈਂਟ ਮੀਡੀਆ ਨੂੰ ਬੇਨਤੀ ਹੈ ਪੜ੍ਹ ਲਓ ਅਸੀਂ ਤੇ ਕੱਲ ਦੀ ਸੋਸ਼ਲ ਮੀਡੀਆ ਤੇ ਵੀ ਪਾਤੀ ਠੀਕ ਹੈ ਚਲ ਆਏ ਸਰ ਕੀ ਕਹਿਣਾ ਚਾਹੁੰਦੇ ਅੱਜ ਦਾ ਜੋ ਇਤਿਹਾਸਿਕ ਫੈਸਲਾ ਦੱਸਿਆ ਜਾ ਰਿਹਾ ਹੈ ਉਹ ਕਾਲੀ ਦਲ ਦੀ ਸੂਚੀ ਲੀਡਰਸ਼ਿਪ ਦੇ ਮੰਤਰੀ ਹੈ ਅਕਾਲ ਤਖਤ ਸਾਹਿਬ ਤੇ ਅਕਾਲ ਤਖਤ ਸਾਹਿਬ ਮਹਾਨ ਸਿੱਖ ਪੰਥ ਦੀ ਸ਼ਾਨ ਦੇਸ਼ ਵਿਦੇਸ਼ ਚ ਕਿਤੇ ਵੀ ਕੋਈ ਸਿੱਖ ਬੈਠਾ ਉਹ ਸ੍ਰੀ ਅਕਾਲ ਤਖਤ ਸਾਹਿਬ ਨੂੰ ਸਮਰਪਤ ਸ਼੍ਰੋਮਣੀ ਅਕਾਲੀ ਦਲ ਦੀ ਸਥਾਪਨਾ ਸ੍ਰੀ ਅਕਾਲ ਤਖਤ ਸਾਹਿਬ ਤੋਂ ਹੋਈ ਹੈ ਗੁਰੂ ਦੇ ਦਰ ਤੋਂ ਵਰਸਾਈ ਹੋਈ ਪਾਰਟੀ ਹੈ ਗੁਰੂ ਦੇ ਦਰ ਦੀ ਕੁੱਕਰ ਅਸ਼ਰਮ ਨਹੀਂ ਕਹਿੰਦੇ। ਸੋ ਜੋ ਵੀ ਤਖਤ ਸਾਹਿਬ ਦਾ ਆਦੇਸ਼ ਹੈ ਉਸ ਆਦੇਸ਼ ਦੇ ਇੱਕ ਇੱਕ ਅੱਖਰ ਦੇ ਉੱਤੇ ਪਹਿਰਾ ਦਿੱਤਾ ਜਾਊਗਾ ਕਿਉਂਕਿ ਪੂਰਨ ਸਮਰਪਣ ਭਾਵਨਾ ਦੇ ਨਾਲ ਹੀ ਅਸੀਂ ਤਖਤ ਸਾਹਿਬ ਤੇ ਨਤਮਸਤਕ ਆਂ। ਚਾਹੇ ਸ਼੍ਰੋਮਣੀ ਕਾਲਦਲ ਦੇ ਪ੍ਰਧਾਨ ਸਰਦਾਰ ਸੁਖਬੀਰ ਸਿੰਘ ਬਾਦਲ ਹੋਣ ਸਮੁੱਚੀ ਲੀਡਰਸ਼ਿਪ ਹੈ। ਗੁਰੂ ਦੇ ਦਰ ਨਾਲ ਕੋਈ ਤਰਕ ਨਹੀਂ ਕੋਈ ਬਤਰਕ ਨਹੀਂ ਕੋਈ ਚੋਸਤਰੀ ਕੋਈ ਚਲਾਕੀ ਨਹੀਂ। ਸੋ ਗੁਰੂ ਦੇ ਦਰ ਤੇ ਖੜੇ ਆਂ। ਗੁਰੂ ਦੀ ਗੋਦ ਦੇ ਵਿੱਚ ਆਂ। ਤੋ ਜੋ ਵੀ ਤਖਤ ਸਾਹਿਬ ਦਾ ਆਦੇਸ਼ ਹੋਊਗਾ ਉਹ ਖੜੇ ਮੱਥੇ ਪਰਵਾਨ ਅੱਜ ਹਰ ਇੱਕ ਰਾਜਨੀਤਿਕ ਪਾਰਟੀ ਦੀ ਅੱਖ ਇਸ ਫੈਸਲੇ ਦੇ ਉੱਤੇ ਬਣੀ ਹੋਈ ਹੈ ਹਰ ਸਿਰਕੋਮ ਦੀ ਅੱਖ ਨਾਨਕ ਨਾਮਲੇਵਾ ਸੰਗਤ ਦੀ ਅੱਖ ਇਸ ਫੈਸਲੇ ਤੇ ਬਣੀ ਹੋਈ ਹੈ ਕਿਸ ਤਰ੍ਹਾਂ ਦੇਖਦੇ ਸਭ ਦੇਖੋ ਇਹ ਤਖਤ ਸਹਿਬਾਨ ਇਹ ਛੇਵੇਂ ਪਾਤਸ਼ਾਹ ਦੀ ਗੱਦੀ ਹੈ ਇਹ ਬਖਸ਼ਿੰਦ ਗੁਰੂ ਦਾ ਬਖਸ਼ਿੰਦ ਤਖਤ ਹੈ ਤੇ ਉਰੋਂ ਜੋ ਵੀ ਆਦੇਸ਼ ਸ਼੍ਰੋਮਣੀ ਅਕਾਲੀ ਦਲ ਦੀ ਲੀਡਰਸ਼ਿਪ ਨੂੰ ਆਊਗਾ ਜੋ ਵੀ ਕੋਈ ਫੈਸਲਾ ਹੋਊਗਾ ਉਸ ਫੈਸਲੇ ਅੱਗੇ ਅਸੀਂ ਸਿਰ ਝੁਕਾ ਕੇ ਖੜੇ ਤੇ ਇੱਕ ਇੱਕ ਸ਼ਬਦ ਦੀ ਇੰਨੇ ਬਿਨ ਪਾਲਣਾ ਕੀਤੀ ਕਾਲੀ ਸਰਾ ਲਹਿਰ ਨੇ ਅਲਜਾਮ ਲਗਾਇਆ ਕਿ ਟੈਂਸਟਰ ਨੂੰ ਲੈ ਕੇ ਜੱਠੇਦਾਰਾ ਦੇ ਉੱਤੇ ਪ੍ਰੈਸ਼ਰ ਪਾਇਆ ਜਾ ਰਿਹਾ ਹੈ ਕੀ ਕਰਤ ਨੇ ਦੇਖੋ ਬੜੀ ਮੰਦ ਭਾਗੀ ਗੱਲ ਹੈ ਕਿ ਇੱਕ ਪਾਸੇ ਆਪਾਂ ਸਾਰੇ ਗੁਰੂ ਦੇ ਦਰ ਤੇ ਖੜੇ ਆਂ ਛੇਵੇਂ ਪਾਤਸ਼ਾਹ ਦੀ ਗੱਦੀ ਹੈ ਤੇ ਉਹਦੇ ਤੇ ਪ੍ਰੈਸ਼ਰ ਪਾਉਣ ਵਰਗੀਆਂ ਗੱਲਾਂ ਅਗਰ ਸੁਧਾਰ ਲਹਿਰ ਕਰ ਰਹੇ ਆ ਤਾਂ ਮੈਂ ਉਹਨਾਂ ਨੂੰ ਕਹੂੰਗਾ ਕਿ ਹੁਣ ਆਪਾਂ ਥੋੜਾ ਜਆ ਸੰਭਲੀਏ ਥੋੜਾ ਜਆ ਆਪਾਂ ਦੇਖੀਏ ਕਿ ਆਪਾਂ ਖੜੇ ਕਿੱਥੇ ਆਪਾਂ ਫੈਸਲਾ ਉਡੀਕ ਲਈਏ ਮੈਂ ਕਿਸੇ ਵੀ ਐਸੇ ਜਿਹੜੀ ਉਹਨਾਂ ਦੇ ਕੋਈ ਇਲਜ਼ਾਮ ਨੇ ਉਹ ਇਲਜ਼ਾਮ ਤਰਾਸ਼ੀਆਂ ਕਰਦੇ ਰਹਿਣ ਸ਼ਰੋਮਨੀ ਕਾਲੀਦਸ ਦਾ ਜਵਾਬ ਨਹੀਂ ਦੇਣਾ ਚਾਹੁੰਦਾ ਜਵਾਬ ਗੁਰੂ ਨੇ ਦੇਣਾ ਹੁਣ ਜਵਾਬ ਤਖਸਾਲ ਦੇ ਜਥੇਦਾਰ ਸਹਿਬਾਨਾ ਨੇ ਪੂਰੇ ਫੈਸਲਾ ਸੁਣਾਉਣਾ ਸੋ ਉਹਨਾਂ ਦਾ ਫੈਸਲਾ ਉਡੀਕਣਾ ਚਾਹੀਦਾ ਮੈਂ ਤਾਂ ਪੰਜਾਬ ਨੂੰ ਸ਼ਰੋਮਨੀ ਕਾਲੀਦਸ ਦੀ ਲੋੜ ਆ ਇੱਥੇ ਉਹਨੇ ਕੰਮ ਕਰਦੇ ਰਹੇ ਕਾਲੀਦਸ ਨੂੰ ਲਾਉਣ ਜਿਹੜੇ ਕੰਮ ਨਹੀਂ ਕੀਤੇ ਜਾ ਰਹੇ ਇਹ ਕੋ ਸ਼੍ਰੋਮਣੀ ਅਕਾਲੀ ਦਲ ਪੰਜਾਬ ਦੀ ਰੂਹ ਹੈ ਪੰਜਾਬ ਦੀ ਖੇਤਰੀ ਪਾਰਟੀ ਹੈ ਪੰਜਾਬ ਦੇ ਮਸਲਿਆਂ ਦੀ ਮਦਈ ਹੈ ਪੰਥਕ ਮੁੱਦਿਆਂ ਦੀ ਪਹਿਰੇਦਾਰੀ ਸ਼੍ਰੋਮਣੀ ਅਕਾਲੀ ਦਲ ਕਰਦਾ ਸੋ ਸ਼੍ਰੋਮਣੀ ਅਕਾਲੀ ਦਲ ਬਿਨਾ ਪੰਜਾਬ ਦੀ ਜਿਹੜਾ ਕੋਈ ਇੱਕ ਬਿਹਤਰ ਪੰਜਾਬ ਦੀ ਜਿਹੜੀ ਸਿਰਜਣਾਉ ਨਹੀਂ ਹੋ ਸਕਦੀ ਸ਼੍ਰੋਮਣੀ ਅਕਾਲੀ ਦਲ ਪੰਜਾਬ ਦੀ ਲਾਈਫਲਾਈਨ ਹੈ ਠੀਕ ਹੈ ਕਿਆਸ ਲਗਾਈ ਜਾ ਰਹੀ ਨੇ ਕਿ ਇਸ ਮੀਟਿੰਗ ਦੇ ਵਿੱਚ ਸੁਖਵੀਰ ਸਿੰਘ ਬਾਦਲ ਅਤੇ ਅਕਾਲੀ ਦਲ ਵੇਲੇ ਰਹਿ ਮੰਤਰੀਆਂ ਨੂੰ ਸਜ਼ਾਵਾ ਦਿੱਤੀਆਂ ਜਾ ਸਕਦੀਆਂ ਨੇ ਕੁਝ ਦਿਨ ਪਹਿਲਾਂ ਸੁਖਵੀਰ ਸਿੰਘ ਬਾਦਲ ਨੇ ਸ਼੍ਰੀ ਅਕਾਲ ਤਖਤ ਸਾਹਿਬ ਅੱਗੇ ਪੇਸ਼ ਹੋ ਕੇ ਮੰਗ ਕੀਤੀ ਸੀ ਕਿ ਉਹਨਾਂ ਨੂੰ ਤਨਖਾਹਾਂ ਕਰਾਰ ਦਿੱਤੀਆਂ ਨੂੰ ਕਈ ਮਹੀਨੇ ਹੋ ਚੁੱਕੇ ਨੇ ਲੰਮਾ ਸਮਾਂ ਬੀਤ ਚੁੱਕਿਆ ਹੈ ਤੇ ਹੁਣ ਉਹਨਾਂ ਨੂੰ ਜੋ ਵੀ ਸਜ਼ਾ ਬਣਦੀ ਹੈ ਉਹ ਸੁਣਾਈ ਜਾਵੇ ਜਿਸ ਤੋਂ ਬਾਅਦ ਹੁਣੇ ਸ਼੍ਰੀ ਕਲਤਕ ਸਾਬ ਦੇ ਜਥੇਦਾਰ ਗਗਨੀ ਰਗਵੀਰ ਸਿੰਘ ਨੇ ਕਰੀਬ ਇੱਕ ਹਫ਼ਤਾ ਪਹਿਲਾਂ ਇਹ ਮੀਟਿੰਗ ਸੱਦਨ ਦਾ ਐਲਾਨ ਕੀਤਾ ਸੀ ਅੱਜ ਸਭ ਦੀਆਂ ਨਜ਼ਰਾਂ ਟਿਕੀਆਂ ਹੋਈਆਂ ਨੇ ਇਸ ਦੇ ਉੱਤੇ ਕਿ ਸੁਖਵੀਰ ਸਿੰਘ ਬਾਦਲ ਜਿਨ੍ਹਾਂ ਨੂੰ ਤਨਖਾਹਿਆ ਕਰਾਰ ਦਿੱਤਾ ਗਿਆ ਹੈ ਉਹਨਾਂ ਨੂੰ ਇਸ ਮਾਮਲੇ ਦੇ ਵਿੱਚ ਕੀ ਸਜ਼ਾ ਸੁਣਾਈ ਜਾਵੇਗੀ ਅੰਮ੍ਰਿਤਸਰ ਤੋਂ ਗੁਰਪ੍ਰੀਤ ਸਿੰਘ ਪੰਜਾਬੀ ਲੋਕ ਚੈਨਲ